ਹਾਂਜੀ ਬਾਬਿਓ, ਕੀ ਹਾਲ ਚਾਲ ਆ? ਸਵੇਰੇ ਸਵੇਰੇ ਪਹੁੰਚ ਗਏ ਦਰਬਾਰ ਸਾਹਿਬ। ਬਾਈ ਕਿੱਥੇ ਆ ਗਿਆ?
ਦਰਬਾਰ ਸਾਹਿਬ।
ਹੱਥ ਜੋੜ ਕੇ ਮੱਥਾ ਟੇਕਣ ਕਿੱਥੇ ਜਾ ਰਹੇ ਹੋ?
ਦਰਬਾਰ ਸਾਹਿਬ।
ਸਵੇਰੇ ਸਵੇਰੇ। ਕਿੰਨਾ ਟਾਈਮ ਹੋਇਆ? ਦੱਸ, ਟਾਈਮ ਕਿੰਨਾ ਹੋਇਆ?
9 ਵਜੇ।
9 ਤੇਰੇ ਪਾਪੇ ਵਾਲੇ ਵੱਜ ਗਏ।
10 ਵਜੇ, 10 ਵਜੇ।
ਉਹ ਭਰਾਵਾ, ਇਹ 3 ਵਜੇ ਰਾਤ ਦੇ।
3?
ਹਾਂ। ਕਿੱਧਰ ਨੂੰ ਜਾਣਾ? ਇੱਧਰ ਨੂੰ।
ਤਿੰਨ ਰਾਤ ਨੂੰ ਜਾਂਦੇ ਤਿੰਨ।
ਲੋ ਬਾਬੇ, ਪਹੁੰਚ ਗਏ ਦਰਬਾਰ ਸਾਹਿਬ। ਤੇ ਟਾਈਮ ਹੈਗਾ ਹਜੇ ਰਾਤ ਦਾ ਤੇ 3-4 ਵੱਜ ਗਏ ਹੁਣ। ਗੁਰਬਾਜ ਆ ਰਿਹਾ ਅੱਗੇ ਅੱਗੇ। ਭਾਊ ਦੇਖ, ਕਾਫੀ ਬਿਲਡਿੰਗਾਂ ਇੱਕੋ ਜਿਹੀਆਂ ਕਰਤੀਆਂ ਹੁਣ। ਤੇ ਮੈਂ ਵੀ ਵੈਸੇ ਕਾਫੀ ਟਾਈਮ ਬਾਅਦ ਹੀ ਆਇਆ। ਹਾਂ ਬਾਈ, ਭੱਜ ਭੱਜ, ਚੱਲ ਚੱਲ, ਤੈਨੂੰ ਰਾਹ ਦਾ ਨਹੀਂ ਪਤਾ ਓਏ। ਚੱਲ ਚੱਲ, ਸਿੱਧਾ ਹੀ ਤੁਰਿਆ ਚੱਲ, ਤੁਰਿਆ ਚੱਲ। ਲੋ ਵੀ ਬਾਬੇ, ਪਹੁੰਚ ਗਏ ਦਰਬਾਰ ਸਾਹਿਬ ਅੰਦਰ।
ਕਿੱਥੇ ਤੱਕ ਜਾਣਾ?
ਹੈਂ, ਕੀ ਕਹਿਣਾ?
ਕਿੱਥੇ ਤੱਕ ਜਾਣਾ?
ਆਓ ਸਾਹਮਣੇ, ਉਹ ਦੇ ਕਿੱਥੇ ਆ? ਦਿਖਿਆ? ਕਿੱਥੇ ਆ?
ਦੇਖਿਆ।
ਦੱਸ। ਚੱਲ ਭੱਜ ਗਏ। ਥੱਕ ਗਿਆ ਹੈਂ? ਥੱਕ ਗਿਆ ਓਏ? ਲੋ ਵੀ ਜੋੜਾ ਘਰ। ਇੱਥੇ ਜੋੜੇ ਜਮ੍ਹਾਂ ਕਰਾ ਕੇ ਤੇ ਫਿਰ ਚੱਲਦੇ ਅੰਦਰ। ਤਿਆਰੀਆਂ ਸ਼ੁਰੂ ਹੁੰਦੀਆਂ, ਸੰਗਤਾਂ ਆਉਣ ਲੱਗ ਪਈਆਂ ਹੈ। ਸੰਗਤਾਂ ਬਾਹਰ ਹੀ ਸੁੱਤੀਆਂ ਨੇ।
ਹਾਂਜੀ।
ਚੱਲ।
ਕੀ ਕਹਿੰਦੇ?
ਇਹ ਤਾਂ ਅੱਗੇ। ਲੋ ਵੀ ਦਰਬਾਰ ਸਾਹਿਬ ਪਹੁੰਚ ਗਏ ਹਾਂ ਅੰਦਰ ਤੇ ਮੱਥਾ ਟੇਕੀਏ।
ਲੈਣ ਦੇ Gopi.
ਤੇ ਸਾਰੇ ਵੀਰ ਭਰਾ ਕਰੋ ਦਰਸ਼ਨ।
ਮਹਾਰਾਜ ਦਾ ਸਰੂਪ ਆ ਗਿਆ ਬਾਬਿਓ, ਪਾਲਕੀ ਸਾਹਿਬ, ਪਰ ਆਪਾਂ ਦੂਰ ਰਹਿ ਗਏ ਹਜੇ। ਤੇ ਲੋ ਬਾਬੇ ਇਸ਼ਨਾਨ ਲੱਗੇ ਕਰਨ। ਤੇ ਕਿਉਂਕਿ ਮੇਰੇ ਬੋਲਣ ਨਾਲੋਂ ਤੁਸੀਂ ਗੁਰਬਾਣੀ ਸੁਣੋ ਤੇ ਗੁਰੂ ਘਰ ਚੱਲਣ ਡਈ ਆ, ਇਸ ਕਰਕੇ ਮੈਂ ਘੱਟ ਹੀ ਬੋਲਦਾ ਪਿਆ। ਤੇ ਆਹ ਦੁੱਖ ਭੰਜਣੀ ਬੇਰੀ, ਇਹਦੇ ਵੀ ਦਰਸ਼ਨ ਕਰੋ। ਇੱਥੇ ਇਸ਼ਨਾਨ ਕੀਤਾ ਕਈ ਰੋਗੀਆਂ ਦੇ ਰੋਗ ਕੱਟੇ ਜਾਂਦੇ ਆ।
ਸਤਨਾਮ ਵਾਹਿਗੁਰੂ। ਉੱਚੀ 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 ਉਹ ਕੋਲ ਜਾ ਕੇ ਵੀਡੀਓ ਪਾਈ। ਸਤਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈ।
ਆ ਜਾ ਪੁੱਤ, ਆ ਜਾ, ਮੁੜ ਕੇ ਟਾਈਮ ਬਹੁਤ ਹੋ ਜਾਣਾ ਆਪਾਂ ਨੂੰ ਮੱਥਾ ਟੇਕਣ।
ਇੱਥੇ ਸ਼ਾਇਦ ਕੰਮ ਚੱਲਦਾ ਪਿਆ ਬਾਬਾ ਦੀਪ ਸਿੰਘ ਜੀ ਦੇ।
ਚੱਲ ਆ ਜਾਓ, ਆ ਜਾਓ।
ਗੁਰੂ ਦੀ ਸਿਫਤ ਹੋਣ ਡਈ ਪੂਰੀ।
ਸਮਰੱਥ ਗੁਰੂ ਸਿਰ ਹੱਥ ਧਰਿਓ।
ਹੁਣ ਇੱਕ ਸਿੰਘ ਹੋਰ ਗਿਆ, ਚਾਰ ਸਿੰਘ ਹੋ ਗਏ।
ਜੈਸੀ ਰਾਖੀ ਲਾਜ ਭਗਤ ਪ੍ਰਹਿਲਾਦ ਕੀ।
ਸੰਗਤ ਬਹਿ ਗਈ ਹੈ ਨਾ ਜੀ।
ਅਕਾਲ ਤਖਤ ਸਾਹਿਬ ਮੱਥਾ ਟੇਕ ਲਿਆ ਆਪਾਂ, ਗੁਰਦੁਆਰਾ ਸੰਤ ਸਾਹਿਬ ਤੇਗ ਬਹਾਦਰ। ਅੱਜ ਰਸ਼ ਘੱਟ ਹੀ ਸੀ, ਆਪਾਂ ਘੰਟੇ 'ਚ ਹੀ ਵਿਹਲੇ ਹੋ ਗਏ ਆ। ਨਾ ਨਾ
ਓਏ ਯਾਰ ਬੈਗ ਫੜ ਲਈਏ।
ਲਿਆਂਦਾ ਨਹੀਂ। ਚੜ੍ਹਦੇ ਸੂਰਜ ਨਾਲ ਸੋਹਣੀ ਜੀ ਸਵੇਰ ਗੁਰੂ ਘਰ, ਕਰੋ ਦਰਸ਼ਨ ਸਾਰੇ ਵੀ। ਲੋ ਬਾਬੇ, ਹੁਣ ਮੱਥਾ ਟੇਕ ਲਿਆ, ਹੁਣ ਚੱਲੇ ਆ ਘਰ ਨੂੰ। ਤੇ ਗੁਰਬਾਜ ਫੋਟੋਗ੍ਰਾਫਰੀ ਕਰਾਉਣ ਡਿਆ। ਖੜਾ ਹੋ ਕੇ ਓਏ, ਹਿੱਲੀ ਦਾ ਨਹੀਂ ਹੁੰਦਾ। ਲੋ ਬਾਬੇ, ਲੰਗਰ ਲੱਗੇ ਖਾਣ, ਦਾਲ ਆ ਤੇ ਆਲੂ ਛੋਲੇ ਵਿੱਚ ਮਿਕਸੀ ਆ ਹਨਾ, ਸਬਜ਼ੀ ਆ ਤੇ ਕੜੀ ਆ, ਕੜੀ ਪਕੌੜਾ। ਲੋ ਭਾਂਡਿਆਂ ਦੀ ਸੇਵਾ ਚੱਲਦੀ ਪਈ ਆ। ਕੀ ਆ? ਹਾਂਜੀ ਬਾਬਿਓ, ਕੀ ਹਾਲ ਚਾਲ ਆ? ਲੋ ਬਾਬਿਓ, ਘਰੇ ਆ ਗਏ ਸੀਗੇ ਤੇ ਮੱਥਾ ਟੇਕ ਕੇ, ਤੇ 11 11:30 ਹੋ ਗਏ ਆ ਤੇ Kabutar ਲੱਗਾ ਕੱਢਣ ਗੇੜਿਆਂ ਵਾਲੇ। 8 ਤਰੀਕ ਦੀ ਬਾਜੀ ਆ। ਮੈਂ ਤਾਂ ਕਿਹਾ ਸੀ ਵੀ ਟਾਈਮ ਨਾਲ ਹੀ ਆ ਜਾਣਾ ਹਨਾ, ਵੀ 9 ਵਜੇ, 8-9 ਵਜੇ ਪਹੁੰਚ ਜਾਂਗੇ, ਛੱਡ ਲਾਂਗੇ, ਪਰ ਲੇਟ ਹੋ ਗਏ। ਚਲੋ ਕੋਈ ਨਹੀਂ, ਛੱਡਣੇ ਤਾਂ ਹੈਗੇ ਹੀ ਆ Kabutar ਹਨਾ। ਹੁਣ ਨਬੇੜੀਏ ਕੰਮ, ਜਿਹੜੀਆਂ ਆਹ ਬਸ ਛੱਡ ਕੇ ਫਿਰ ਜੋੜੇ ਜੂੜੇ ਲਾਈਏ ਗਾਂਹ, ਤੇ ਇਹਨਾਂ ਨੂੰ ਛੱਡ ਛੁੱਡ ਲਈਏ ਜਿਹੜੇ 5-7 ਹੈਗੇ ਆ ਹੁਣ।
ਤੇ ਬਾਕੀਆਂ ਤੇ ਤਾਂ ਮਿਹਨਤ ਔਖਾ ਹੀ ਆ, ਮੁਸ਼ਕਲ ਕਰਨੀ ਨਹੀਂ ਆਪਾਂ। ਅਗਲੇ ਸਾਲ ਹੀ ਛੱਡਾਂਗੇ ਇਹਨਾਂ ਨੂੰ, ਹੁਣ ਸਾਂਭ ਲਾਂਗੇ, ਅਗਲੇ ਸਾਲ ਇਹਨਾਂ ਨੂੰ ਬਾਜ਼ੀਆਂ ਤੇ ਛੱਡਾਂਗੇ। ਤੇ ਜੇ ਆਹ ਜਿਹੜੇ 8-10 Kabutar ਪਏ ਆ, ਜੇ ਇਹ ਬਾਜੀ ਕੱਢ ਗਏ ਹੁਣ ਆਪਣੇ, ਮਤਲਬ ਇਹਨਾਂ ਨੂੰ ਵਧੀਆ ਐਂਡ ਤੇ ਜ਼ੋਰ ਮਾਰਤਾ, ਕੋਸ਼ਿਸ਼ ਪੂਰੀ ਕਰਾਂਗੇ ਆਪਣੇ ਵੱਲੋਂ, ਫੁੱਲ ਮਿਹਨਤ ਕਰਾਂਗੇ ਕਿ ਐਂਡ ਤੇ ਬਹਿਣ ਨਾ, ਪੂਰੀ ਜ਼ੋਰ ਲਾਉਣਾ ਹਨਾ, ਜਿਹੜੇ ਵੀ ਜੋ ਵੀ ਲੱਗਦਾ Kabutar ਨੂੰ ਉਹ ਲਾਵਾਂਗੇ ਇਹਨਾਂ ਨੂੰ, ਠੀਕ ਆ। ਗੋਲੀ ਛੱਡ ਕੇ, ਮੈਡੀਸਨ ਛੱਡ ਕੇ, ਭਸਮਾ ਲਾ ਲਓ, ਕੁਛ ਵੀ ਲਾ ਲਓ, ਫਿਰ ਜੇ ਉਹ ਚੀਜ਼ ਕੰਮ ਕਰੂਗੀ ਉਹ ਤੁਹਾਨੂੰ ਆਪਾਂ ਸ਼ੇਅਰ ਕਰਾਂਗੇ ਹਨਾ ਉਹ ਚੀਜ਼ ਦਾ। ਆਇਓ ਬਾਬੇ Kabutar ਕੱਢਦੇ ਆ ਇੱਕ ਵਾਰੀ ਹਨਾ, ਇਹਨਾਂ ਦਾ ਪਹਿਲਾਂ ਬਿਮਾਰੀ ਫੜ ਲਾਂਗੇ ਆਪਾਂ ਤੇ ਵੀ ਐਂਡ ਤੇ ਆ ਕੇ ਕੱਲ੍ਹ ਬੱਚਾ ਆਪਣਾ ਕਿਉਂ ਬੈਠਾ, ਠੀਕ ਆ। ਜੇ ਉਹ ਬੈਠਾ ਤੇ ਕਿਤੇ ਨਾ ਕਿਤੇ ਰੀਜ਼ਨ ਹੋਊਗਾ, ਜਿਹੜਾ ਭੱਜਦਾ Kabutar ਉਹ ਵੀ ਮਾੜਾ ਹੋ ਕੇ ਭੱਜਦਾ ਹੋਊਗਾ ਹਨਾ। ਭੱਜਣ ਦੇ ਦੋ ਰੀਜ਼ਨ ਹੁੰਦੇ, ਜਾਂ ਤਾਂ ਬਾਹਲਾ ਤਕੜਾ, ਉਹ ਚਾਂਸ ਘੱਟ ਹੁੰਦੇ ਆ ਕਿ ਬਾਹਲਾ ਤਕੜਾ ਕੋਈ ਟਾਵਾਂ ਉਹ ਸਵੇਰੇ ਭੱਜ ਗਿਆ। ਜਿਹੜਾ ਲਾਸਟ ਟਾਈਮ ਜਾਂਦਾ Kabutar, ਕਿਤੇ ਨਾ ਕਿਤੇ ਉਹ ਮਾੜਾ ਹੋ ਕੇ Kabutar ਜਾਂਦਾ, ਤੰਗ ਹੋ ਕੇ ਹਨਾ। ਪੈਰਾਂ ਦਾ ਸੁੱਚਾ ਹੁੰਦਾ Kabutar, ਚੜ੍ਹਾਈ ਮਾਰ ਜਾਂਦਾ, ਘਰ ਲੱਭਣ ਲੱਗ ਪੈਂਦਾ। ਤੇ ਆਪਾਂ ਇਹ ਚੀਜ਼ ਨੂੰ ਦੂਰ ਕਰਾਂਗੇ ਵੀ ਕੀ ਪ੍ਰੋਬਲਮ ਰਹਿ ਗਈ ਆ ਕਬੂਤਰਾਂ 'ਚ, ਕਿੱਥੇ ਕਮੀ ਆ ਹਨਾ, ਉਹ 'ਤੇ ਕੰਮ ਕਰਾਂਗੇ। ਲੋ ਬਾਬੇ ਇਹਨਾਂ ਨੂੰ ਬਦਾਮ ਬਦੂਮ ਪਾਤੇ ਆ ਤੇ ਬਾਕੀ ਇਹਨਾਂ ਨੂੰ ਵੀ ਸਾਰਿਆਂ ਨੂੰ ਝੁੰਬਦੇ ਹਨਾ ਬਦਾਮ ਬਦੂਮ, ਤੇ ਇਹਨਾਂ ਨੂੰ ਪਾਣੀ ਤੇ ਛੱਡਣਾ। ਤੇ ਕਬੂਤਰੀਆਂ ਦੀਆਂ ਤਿੰਨ ਆਪਾਂ ਗੇੜੇ ਵਾਲੀਆਂ ਕੱਢੀਆਂ, 11:30 ਕੱਢੀਆਂ ਸੀ ਬਾਬਿਓ, ਤੇ 1:30 ਵਜ ਚੱਲਾ ਮਤਲਬ, ਆਹ ਖੜੀਆਂ ਉੱਤੇ, ਕਿਉਂਕਿ ਲੇਟ ਹੋ ਗਏ ਉੱਥੇ ਮੱਥਾ ਟੇਕਣ 'ਚ, ਰਸ਼ ਵੀ ਹੁੰਦਾ ਕਈ ਵੇਲੇ, ਸੰਗਤ ਵਾਧੂ ਹੁੰਦੀ ਆ ਨਾ, ਤੇ ਉਹਦੇ ਚੱਕਰ 'ਚ ਥੋੜ੍ਹਾ ਜਿਹਾ ਹੋ ਗਿਆ। ਬਾਕੀ ਬਾਬੇ ਉਹ ਸੰਗਤ ਬਹੁਤ ਹੁੰਦੀ ਆ ਤੇ ਮੱਥਾ ਟੇਕਣਾ ਹੀ ਪੈਂਦਾ ਹੈ ਨਾ, ਟਾਈਮ ਲੱਗ ਜਾਂਦਾ ਥੋੜ੍ਹਾ ਜਿਹਾ, ਤਾਂ ਕਰਕੇ ਲੇਟ ਹੋ ਗਏ। ਚਲੋ ਕੋਈ ਨਹੀਂ, ਆਪਾਂ ਗੇੜੇ ਹੀ ਕਰਾਉਣੇ ਆ ਇੱਕ ਵਾਰੀ ਕਬੂਤਰਾਂ ਦੇ। ਖੁੱਲੀਆਂ ਤਾਂ ਹੋਈਆਂ ਕਬੂਤਰੀਆਂ, ਚੰਗੀਆਂ ਵੱਡੀਆਂ ਹੋਈਆਂ ਆਪਾਂ, ਬਹੁਤ ਵਧੀਆ ਉੱਡੀਆਂ ਆ। ਬਾਕੀ ਇਹਨਾਂ 'ਤੇ ਜਿਹੜੀ ਆਪਣੀ ਕਮੀ ਰਹੀ ਪਿਛਲੀ ਬਾਜੀ 'ਚ ਹਨਾ, ਉਹ ਕਮੀ ਆਪਾਂ ਕੱਢਣੀ ਆ, ਜੋ ਮਰਜ਼ੀ ਹੋ ਜੇ। ਹਾਂਜੀ, ਲਹਿੰਦੇ ਚੜ੍ਹਦੇ ਵਾਲੇ ਭਰਾ ਨੂੰ ਲੋ ਸਤਿ ਸ਼੍ਰੀ ਅਕਾਲ। ਲੋ ਬਾਬੇ, ਆਪਣੀਆਂ ਕਬੂਤਰੀਆਂ ਕੱਲ੍ਹ ਚੱਲ ਗਈਆਂ ਸੀ ਇਹ ਤਿੰਨ, ਤੇ ਸ਼ਾਮੀ 6 ਵਜੇ ਘਰੋਂ, ਤੇ ਆ ਆਈ ਬਾਬੇ ਹੁਣ ਸਵੇਰੇ ਸਵੇਰੇ ਇੱਕ ਆ ਗਈ ਵਾਪਸ, ਤੇ ਦੋ ਨਹੀਂ ਆਈਆਂ ਹਜੇ। ਦੋ ਜਾਂਦੇ ਆ ਨਾਲ ਦੇ ਪਿੰਡ, ਕੱਲ੍ਹ ਉੱਡਦੀਆਂ ਰਹੀਆਂ ਰਾਤ 8 8:30 ਵਜੇ ਤੱਕ ਡਿੱਗ ਗਈਆਂ ਉੱਥੇ, ਤੇ ਇੱਕ ਤਾਂ ਆ ਗਈ ਆਪਣੀ ਵਾਪਸ। ਲੋਏ ਬਾਬੇ 1:30 ਵੱਜ ਗਿਆ ਤੇ ਆਹ Kabutar ਆਪਣੇ ਤਿੰਨ ਬਹਿ ਗਏ ਹਨਾ, 1:30 ਵਜੇ ਬੈਠੇ ਹੋਣੇ। ਤੇ ਅੱਜ ਬਾਬੇ ਬਸ ਆਹ ਹੀ ਆ ਨਾ, ਖੱਜਲ ਖਰਾਬ ਹੀ ਹੁੰਦੇ ਰਹੇ। ਇੱਕ ਆਪਣਾ Kabutar ਉਦਣ ਕਰੀਮਪੁਰ ਬਾਜੀ ਤੇ ਛੱਡਿਆ ਸੀ, ਉਹ ਲਿਆਂਦਾ ਹਨਾ, ਤੇ ਲੈ ਕੇ ਹੀ ਆਇਆ ਹਜੇ। ਤੇ ਆਹ ਬਾਬੇ ਆ ਵੀ ਕਬੂਤਰੀ ਆ ਗਈ, ਤੇ ਆਹ ਕਬੂਤਰੀ ਫੜ ਕੇ ਲਿਆਏ ਆ ਹੁਣ। ਕੱਲ ਵੀ ਪੂਰਾ ਦਿਨ ਉੱਡੀ, 8 ਕਿ 9 ਵਜੇ, 9 9:30 ਵਜੇ ਰਾਤ ਨੂੰ ਡਿੱਗੀ ਹਨੇਰੇ ਪਿਆ। ਸਵੇਰ ਦੀ ਫੇਰ ਉੱਡਦੀ ਸੀ, 1:30 ਵਜੇ ਫੇਰ ਆਈ ਆ, ਸੌਰੀ 1 ਵਜੇ, 1 ਵਜੇ ਫੇਰ ਆਈ ਅੱਜ। ਲਾ ਕੇ ਤਾਂ ਹੁਣ ਘਰੇ ਪਹੁੰਚੇ ਹੀ ਆ। ਉਸ ਨਾਲ ਦੇ ਪਿੰਡੋਂ ਹੀ ਲਾ ਕੇ ਲਿਆਂਦੀ, ਉੱਥੇ ਹੀ ਖੜੀਆਂ, ਉੱਥੇ ਹੀ ਉੱਡੀ ਜਾਂਦੀਆਂ ਸੀ। ਆਹ ਤੇ ਘਰੇ ਹੀ ਆ ਗਈ ਸੀ ਹਨਾ ਸਵੇਰੇ, ਆਹ ਲਾ ਕੇ ਲਿਆਏ ਆ। ਤੇ ਇੱਕ ਚੀਨੀ ਆਪਣੀ ਰਹਿ ਗਈ ਹੁਣ, ਕਾਲੀ ਚੀਨੀ, ਤੇ ਉਹ ਨਹੀਂ ਹਜੇ ਆਈ ਬਾਕੀ, ਤੇ ਉਹ ਉੱਥੇ ਹੀ ਉੱਡਦੀ ਆ ਹਨਾ, ਉਹ ਟਾਂਗੀ ਨਹੀਂ ਚੜ੍ਹਦੀ ਪਈ। ਤੇ ਆਹ ਉੱਡਦੇ Kabutar ਬਾਬੇ ਹਜੇ, ਆਹ ਵੀ Kabutar ਬਹਿਣ ਆਇਆ।
ਤੇ ਹੋਰ Kabutar ਕਿੱਥੇ ਆ? ਆਹ ਉੜਦੇ 2, 3, 4 ਤੇ 5, 5 Kabutar ਉੜਦੇ ਆ ਬਾਬਿਓ। ਆਹ ਤਾਂ ਬੈਠੂਗਾ ਤੇ ਹੱਡ ਹਰਾਮੀ ਆ ਇਹ Kabutar ਬਾਬੇ, ਸਹੀ ਮੈਨੇ ਚ ਇੱਦਾਂ ਦੂਸਰਾਂ ਵਾਲੇ ਹੁੰਦੇ ਆ ਇਹ Kabutar. ਤੇ ਇਹਨੂੰ ਬਸ ਜਦੋਂ ਆਇਆ ਇਹਨੇ ਉੜਦਾ ਰਵੇ ਉੱਤੇ ਜਿੰਨਾ ਚਿਰ ਮਰਜ਼ੀ, ਆ ਕੇ ਸਿੱਧਾ ਟਾਂਗੀ ਤੇ ਬਹਿਣਾ ਹੀ ਇਹਨੇ। ਜਦੋਂ ਟਾਂਗੀ ਖੜੀ ਕਰ ਨਾਲ ਹੀ ਆ ਜਾਓ। ਟਾਂਗੀ ਤਾਂ ਆਪਾਂ ਲਾਈ ਦੀ ਨਹੀਂ, ਖੜੀ ਹੋਈ ਆ ਇਹ, ਖੜੀ ਟਾਂਗੀ ਤੇ ਉੜਦਾ ਫੇਰ ਚੱਲ ਗਿਆ ਉਹਦਾ ਤਾਂ। ਲੋ ਬਾਬੇ, ਆ ਵੀ ਕਬੂਤਰੀ ਬਹਿ ਗਈ ਸੀ ਆਪਣੀ 3:30 ਵਜੇ, ਤੇ ਹੋਰ ਵੀ ਹਨਾ ਜਿੰਨੇ ਵੀ ਉੜਦੇ ਸੀ ਆ 3:30 ਵਜੇ ਬਹਿ ਗਏ ਸੀ ਸਾਰੇ ਹੀ। ਤੇ ਲੱਲੇ ਭੱਬੇ ਕਰਕੇ ਤੇ Kabutar ਨੂੰ ਵੀ ਆਪਾਂ ਹੁਣ ਕੀਤਾ ਉਹਦਾ ਵੀ ਟ੍ਰੀਟਮੈਂਟ ਹਨਾ। ਉਹ ਦਾਣੇ ਬਹੁਤ ਸੀ ਪਾਏ ਹੋਏ ਉਹਨਾਂ ਨੇ, ਤੇ ਉਹ ਦਾਣੇ ਕੱਢੇ ਇਹਦੇ ਪੋਟੇ ਚੋਂ ਪਹਿਲਾਂ ਕੱਢ ਕੇ ਪਲਟੀ ਪੁਲਟੀ ਮਰਾ ਕੇ ਆ ਕੁਛ ਨਿਕਲਿਆ ਹਨਾ ਉਹਦੇ ਵਿੱਚੋਂ ਪੋਟੇ ਦੇ ਉਹ। ਤੇ ਹੁਣ ਇਹਨੂੰ ਮੈਂ ਸਾਂਭੂੰਗਾ ਸਹੀ ਤਰੀਕੇ ਨਾਲ, ਕਿਉਂਕਿ ਇਹ ਬੰਦ ਹੋਇਆ ਸੀ Kabutar, ਬਿੱਠ ਚੱਲ ਪਈ ਸੀ ਉਦੋਂ, ਪਰ Kabutar ਨੂੰ ਚਲਾਉਣਾ ਵੀ ਪੈਣਾ ਹਨਾ, ਅੰਦਰੋਂ ਵੀ ਚੱਲੂਗਾ ਤਾਂ ਹੀ ਪਚਾਊਗਾ ਕੁਛ। ਤੇ ਉਹਦੇ ਕਰਕੇ ਹੁਣ ਇਹਨੂੰ ਮੈਂ ਦਹੀਂ ਤੇ ਗੁਲਾਬ ਦਾ ਅਰਕ ਇਹ ਚੀਜ਼ਾਂ ਪਾ ਕੇ ਇਹਨੂੰ ਦਿੱਤੀਆਂ ਆ ਵੀ ਇਹ ਜਿਹੜੀ ਅੰਦਰ ਗਰਮੀ ਪਈ ਹੋਈ ਆ ਉਹ ਨਿਕਲ ਜੇ, ਕਿਉਂਕਿ ਇਹ ਫੜੇ ਨੂੰ ਵੀ ਮਤਲਬ ਉੱਧਰ ਬਾਜੀ ਦੇ ਛੱਡੇ ਆਪਾਂ ਨੂੰ 4 ਕੁ ਦਿਨ ਤਾਂ ਹੋ ਹੀ ਗਏ ਮੇਰੇ ਹਿਸਾਬ ਨਾਲ, 3-4 ਦਿਨ ਹਨਾ। ਤੇ 4 ਦਿਨ ਬਾਅਦ ਇਹ ਚੀਜ਼ ਕਰ ਸਕਦੇ, ਜੇ ਕਹੋ ਵੀ ਆਪਾਂ ਬਾਜੀ ਤੋਂ ਫੜ ਕੇ ਲਿਆਂਦਾ ਸਾਰੀ ਦਹੀਂ ਜਾਂ ਠੰਡਾ ਮਿੱਠਾ ਕੁਛ ਦੇ ਦਈਏ, ਉਹ ਨਹੀਂ ਦੇਣਾ ਇਹਨੂੰ। ਤਾਂ 4 ਦਿਨ ਹੋ ਗਏ ਆਲਰੇਡੀ, ਇਹ ਹੋ ਕੇ ਪੈਰਾ ਸੈੱਟ, ਜਿੱਦਾਂ ਹੁਣ ਇਹਦਾ ਪੋਟਾ ਅੰਦਰੋਂ ਬੰਦ ਆ, ਉਹ ਚਲਾਉਣਾ ਪੈਣਾ ਇਹਨੂੰ। ਤਾਂ ਦਿੱਤਾ ਕਿ ਜਿਹੜੀ ਇਹਦੀ ਅੰਦਰ ਗਰਮੀ ਆ ਨਾ ਉਹ ਨਿਕਲ ਜੇ, ਫੇਰ ਉਸ ਤੋਂ ਬਾਅਦ ਇਹਨੂੰ ਗਰਮ ਕਰਾਂਗੇ ਜਾਂ ਕਿੱਦਾਂ ਵੀ ਆ ਇਹਨੂੰ ਚਲਾ ਲਾਂਗੇ ਮਤਲਬ। ਤੇ ਆ ਚਾਹ ਲਈ ਪੀ ਬਾਬਿਓ ਗਰੀਬ ਪਕੌੜੇ ਨਾਲ, ਤੇ ਖਾਧਾ ਹੈ ਨਹੀਂ 2-4 ਦਿਨ ਇਹ ਖਾ ਕੇ ਥੋੜ੍ਹਾ ਜਿਹਾ ਥੱਲੇ ਪਿਆ ਸੀ ਇਹ, ਤੇ ਉੱਥੋਂ ਚੱਕ ਲਿਆ, ਮੈਂ ਕਿਹਾ ਚੱਲ ਖਾਂਦੇ ਆ। ਤੇ ਬਦਾਮ ਛਿੱਲਣੇ ਆ ਹੁਣ, ਬਦਾਮ ਛਿੱਲ ਕੇ ਤੇ ਇਹਨਾਂ ਨੂੰ ਪਾਈਏ ਹਨਾ, ਜਿਹੜੀਆਂ ਬਹਿ ਗਈਆਂ ਸੀ। ਤੇ ਟਾਈਮ 5 ਵਜੇ ਦਾ ਹੋ ਗਿਆ ਆ। ਤੇ ਲਓ ਬਾਬਿਓ ਕਰ ਕੁਰ ਕੇ ਲੱਲਾ ਭੱਬਾ ਜਿਹਾ ਇਹਨਾਂ ਦਾ ਪੂਰਾ, ਤੇ ਪਾਈਏ ਬਦਾਮ ਪਹਿਲਾਂ, ਬਾਕੀ ਨੂੰ ਦਾਣੇ ਪਾ ਦਈਏ ਹਨਾ। ਤੇ ਆਹ ਰੱਤੀ ਕਬੂਤਰੀ ਇੱਕ ਹੋਰ ਕੱਢੀ ਆ ਨਵੀਂ, ਇਹਨੂੰ ਕੱਲ੍ਹ ਨੂੰ ਉਡਾਵਾਂਗੇ। ਤੇ ਕੱਲ੍ਹ ਨੂੰ ਸਾਰੇ Kabutar ਜਿਹੜੇ ਨਵੇਂ ਆ ਸਾਰੇ ਹੀ ਕੱਢਾਂਗੇ, ਜਿਹੜਾ ਜਿਹੜਾ ਚੰਗਾ ਫਿਰਦਾ ਰਿਹਾ ਉਹਨੂੰ ਬਾਹਰ ਕੱਢਣਾ ਸ਼ੁਰੂ ਕਰ ਲਾਂਗੇ ਹਨਾ। ਲੋ ਬਾਬਿਓ, ਜਿਹੜੇ Kabutar ਮਚੇ ਸੀਗੇ ਕੱਲ੍ਹ ਆਪਣੀਆਂ ਜਿਹੜੀਆਂ ਘਰੋਂ ਚਲ ਗਈਆਂ ਸੀ ਸ਼ਾਮੀ ਉੱਥੇ 9 ਵਜੇ ਡਿੱਗੀਆਂ, ਅੱਜ ਫੇਰ 1 ਵਜੇ ਲਾਹ ਕੇ ਲਿਆਂਦੀਆਂ ਹਨਾ। ਇੱਕ ਤਾਂ ਘਰੇ ਆ ਗਈ ਸੀ ਸਵੇਰੇ ਹੀ, ਤੇ ਇੱਕ ਹੀ ਲਾਹ ਕੇ ਲਿਆਂਦੀ, ਇੱਕ ਉੱਥੇ ਹੀ ਆ, ਉਹ ਮਿਲੀ ਨਹੀਂ ਹਜੇ। ਤੇ ਆ ਦਹੀਂ ਵਿੱਚ ਗੁਲਾਬ ਦਾ ਅਰਕ ਤੇ ਪੂਰਨ ਨਵਾਂ, ਪੁਨਰ ਸ਼ਾਇਦ ਪੁਨਰਨਵਾਂ ਕਿ ਪੂਰਨ ਨਵਾਂ, ਇੱਦਾਂ ਕੁਛ ਹੈ, ਪੁਨਰਨਵਾਂ, ਤੇ ਉਹ ਪਾ ਕੇ ਦੇਵਾਂਗੇ ਇਹਨਾਂ ਨੂੰ ਇਹਦੇ ਵਿੱਚ ਇੱਕ ਇੱਕ ਢੱਕਣ। ਤੇ ਆਏ ਬਾਬਿਓ ਕਰੀਏ ਇਹਨਾਂ ਦਾ ਟ੍ਰੀਟਮੈਂਟ। ਦੋ ਕਬੂਤਰੀਆਂ ਨੂੰ ਬਦਾਮ ਪਾਉਣ ਵਾਲੇ ਆ, ਉਹ 3:30 4 ਵਜੇ ਬੈਠੀਆਂ ਸੀ, ਉਹ ਪਾਣੀ ਪੂਣੀ ਦੇਖ ਲਿਆ, ਖਿੱਚ ਲਿਆ, ਤਾਂ ਉਹਨਾਂ ਨੂੰ ਬਦਾਮ ਪਾਈਏ ਹਨਾ। ਤੇ ਦੋ ਤਿੰਨ Kabutar ਇੱਧਰ ਆ, ਉਹ ਵੀ ਚੱਕ ਕੇ ਉੱਧਰ। ਬਾਬੇ ਲੱਸੀ ਲਈ ਬਣਾ ਤੇ ਅਰਕ ਵੀ ਪਾ ਲਿਆ ਤੇ ਹੋਰ ਵੀ ਹਨਾ ਕੈਪਸੂਲ ਕੂਪਸੂਲ ਪਾ ਕੇ, ਤੇ ਜਿਹੜੇ Kabutar ਮਚੇ ਆ ਉਹਨਾਂ ਦੀ ਗਰਮੀ ਕੱਢੀਏ ਤੇ ਸਵੇਰ ਨੂੰ ਉਡਾਉਣੇ ਆ, ਖਾਲੀ ਹੋਣਗੇ ਸਵੇਰੇ ਉਡਾਵਾਂਗੇ ਹਨਾ। ਇੱਧਰ ਵੀ ਇਹਨਾਂ ਨੂੰ ਬਦਾਮ ਪਾਉਣ ਵਾਲੇ ਸੀ, ਇਹਨਾਂ ਨੂੰ ਪਾਤੇ ਆ। ਤੇ ਹੁਣ ਆ ਲੱਸੀ ਲੁੱਸੀ ਵਾਲਾ ਜੁਗਾੜ ਰਹਿੰਦਾ, ਲੱਸੀ ਲੁੱਸੀ ਦੇ ਕੇ ਚੰਗੀ ਤਰ੍ਹਾਂ ਇਹਨਾਂ ਨੂੰ 15-15 ml ਲੱਸੀ ਦਊਂਗਾ ਹੁਣ ਮੈਂ। ਅੱਧਾ ਪਾਣੀ ਅੱਧਾ ਦਹੀਂ ਮਿਕਸ ਕਰਕੇ ਸੰਘਣੀ ਜੀ ਬਣਾ ਲਈ ਆ ਤੇ ਉਹ ਦੇ ਦੇਣੀ ਹੈ ਨਾ।
ਇਸ ਤਰੀਕੇ ਨਾਲ ਇਹਨੂੰ ਇਹਦਾ ਮਿਕਸ ਕਰ ਲੈਣੀ ਇੱਦਾਂ ਚੰਗੀ ਤਰ੍ਹਾਂ। ਉਹ ਤੁਹਾਡੀ ਪਿਚਕਾਰੀ ਇੱਧਰ ਨੂੰ ਚੱਲ ਗਈ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਇੱਦਾਂ ਫੈਂਟ ਫੈਂਟ ਕੇ ਇਹਦੇ ਨਾਲ, ਫਿਰ ਲੱਸੀ ਬਣ ਜਾਣੀ ਆ ਤੇ ਫੇਰ ਦੇਣੀ ਆਪਾਂ। ਕੀ ਹੋਇਆ?
ਤੁਮ
ਵਾਲ ਕਿੱਦਾਂ ਖਿਲਾਰੇ ਆਪਣੇ? ਜੂੜਾ ਕਿੱਧਰ ਨੂੰ ਗਿਆ? ਝੱਲੂ ਰਾਮ
ਚੱਲਿਆ।
ਓਏ ਉਹ ਤੇਰੀ। ਲਓ ਬਾਬੇ Kabutar ਕਬਾਤਰ ਹਨਾ ਸਾਰੇ ਕਰਤੇ ਦਾਣਾ ਪਾਣੀ ਇਹਨਾਂ ਦਾ। ਆ ਬੋਰੀਆਂ ਬੂਰੀਆਂ ਖਿਲਰੀਆਂ ਸਵੇਰ ਨੂੰ ਚੱਕ ਕੇ ਸਿੱਟਾਂਗੇ ਤੇ ਸਾਰੀ ਸਫਾਈ ਕਰਨੀ ਸਵੇਰ ਨੂੰ ਕੋਠੇ ਦੀ ਇੱਕ ਵਾਰੀ। ਜਿੰਨਾ ਸਮਾਨ ਜਿਹੜਾ ਨਹੀਂ ਚਾਹੀਦਾ ਚੱਕ ਕੇ ਥੱਲੇ ਸੁੱਟ ਦੇਣਾ ਆਪਾਂ। ਕੋਈ ਰੰਗ ਕਰਾਉਣਾ ਹੋਣਾ, ਸਾਰੇ ਸਫਾਈ ਕਰਾਉਣੀ ਆਪਾਂ। ਉਹ ਚੱਲ ਗਈ ਆ, ਉਹ ਚੱਲ ਗਈ ਉਹ।
ਕੀ ਹੋਇਆ?
ਮੈਨੂੰ ਕੀ ਪਤਾ, ਤੂੰ ਮਾਰਿਆ ਹੋਣਾ ਉਹਨੂੰ ਦੀਦੀ ਨੂੰ। ਆ ਕਰਦਾ ਕਿਉਂਕਿ ਜਿਹੜੇ ਬਾਬੇ ਗੋਲੀ ਗੋਲੀ ਮੈਡੀਸਨ ਯੂਜ਼ ਕਰਦੇ ਆ ਨਾ, ਉਹ Kabutar ਲੋਟ ਨਹੀਂ ਆਉਂਦਾ, ਠੀਕ ਆ, ਜਾਂ ਕੁਝ ਵੀ ਹੋ ਜਾਂਦਾ ਆ। ਤੇ ਮੈਡੀਸਨ ਕੋਸ਼ਿਸ਼ ਕਰਿਆ ਕਰੋ ਨਾ ਦਿਆ ਕਰੋ ਹਨਾ। ਕਈ ਮੈਨੂੰ ਪੁੱਛਦੇ ਵੀਰੇ ਆਪਣੀ ਮੈਡੀਸਨ ਵਾਲੀ ਗੋਲੀ ਦੱਸੋ ਕੋਈ ਵੀ। ਵੀਰੇ ਆਪਾਂ ਨਹੀਂ ਲਾਉਂਦੇ, ਠੀਕ ਆ, ਦੇਸੀ ਗੋਲੀ ਬਣਾਈ ਦੀ ਆ। ਜੇ ਉਹ ਕਹੋਗੇ ਤਾਂ ਸ਼ੇਅਰ ਕਰ ਦਾਂਗੇ, ਮੈਨੂੰ ਇੱਦਾਂ ਦਾ ਕੋਈ ਚੱਕਰ ਨਹੀਂ ਹਨਾ। ਕਿਉਂਕਿ ਬਾਕੀ ਵੀ ਆਪਾਂ ਨੁਕਤੇ ਜਿਹੜੇ ਦੱਸੇ ਆ ਉਹ ਸਾਰੇ ਵਰਤੇ ਹੋਏ ਆ ਵੀਰੇ। Kabutar ਉੱਡਦੇ ਵੀ ਆ ਉਹਨਾਂ ਨਾਲ ਘਰੇ ਕਈ ਭਰਾਵਾਂ ਦੇ ਮੈਸੇਜ ਵੀ ਆਉਂਦੇ, ਹਾਂ ਬਾਈ Kabutar ਹੱਦੋਂ ਵੱਧ ਉੱਡਣ ਲੱਗ ਪਏ। ਤੇ ਉੱਡਦੇ ਵੀਰੇ ਜਿਹੜੇ 10 11 ਨੂੰ ਉੱਡਦੇ ਸੀ ਉਹ 2 2 3 3 ਵਜਾਉਣ ਲੱਗ ਪਏ ਹਨਾ। ਕੋਈ ਨਵੇਂ ਬੰਦਿਆਂ ਨੂੰ ਨਹੀਂ ਪਤਾ, ਪੁਰਾਣੇ ਬੰਦਿਆਂ ਤੇ ਚਲੋ Kabutar ਉੱਡਦੇ ਵੀ ਆ, ਉਹਨਾਂ ਨੂੰ ਪਤਾ ਕਿੱਦਾਂ ਉਡਾਉਣੇ ਕਿੱਦਾਂ ਨਹੀਂ, ਨਵੇਂ ਬੰਦਿਆਂ ਨੂੰ ਨਹੀਂ ਪਤਾ ਹਨਾ। ਮੈਡੀਸਨ ਨਾ ਯੂਜ਼ ਕਰਿਆ ਕਰੋ, ਜਿਹੜੀ ਮੈਡੀਸਨ ਉਹ ਜਲਦੀ ਖਤਮ ਕਰਦੀ Kabutar ਨੂੰ। Kabutar ਇਹ 12 1 ਵੀ ਆਉਂਦਾ ਨਾ, ਕਈਆਂ ਦੇ ਮੈਸੇਜ ਆਉਂਦੇ ਬਾਈ Kabutar ਛੱਡਿਆ ਸੀ ਘਰੇ ਵੀ 1 ਵਜੇ ਆਉਂਦਾ ਸੀ ਤੇ 2 ਨੂੰ ਬਹਿ ਗਿਆ, 1 ਨੂੰ ਬਹਿ ਗਿਆ। ਉਹ ਵੀਰੇ Kabutar ਨੂੰ ਜਲਦੀ ਖਤਮ ਕਰ ਦਿੰਦੀ ਮੈਡੀਸਨ। ਜਾਂ ਤਾਂ ਮੈਡੀਸਨ ਲਾਉਣ ਦਾ ਤੁਹਾਨੂੰ ਤਰੀਕਾ ਹੋਵੇ ਵਧੀਆ ਤਰੀਕੇ ਨਾਲ ਵੀ Kabutar ਹੋਰ ਕੀ ਲੱਗਣਾ। ਹਾਂ ਜਾ ਚੱਲ ਜਾ, ਚੱਲ ਜਾ, ਬੜੇ ਪਿਆਰ ਨਾਲ ਜਾਈ, ਹੌਲੀ ਹੌਲੀ ਜਾ, ਚੱਲ ਜਾ, ਚੱਲ ਜਾ,
ਪਹਿਲਾਂ ਕੀ ਕਹਿੰਦੇ?
ਜਾ ਚੱਲ ਜਾ, ਬੜੇ ਪਿਆਰ ਨਾਲ ਜਾਈ ਹੌਲੀ ਹੌਲੀ। ਆ ਕੀ ਹੋ ਗਿਆ ਹੈਂ? ਭਾਜਾ ਭਾਜਾ
ਕਿੱਦਾਂ ਜਾਵਾਂ?
ਚੱਲ ਜਾ, ਕੋਈ ਨਹੀਂ, ਉਹ ਥੱਲੇ ਹੀ ਹੋਣੀ ਗੁਰਨੂਰ, ਜਾ ਚੱਲ ਜਾ।
ਕਲਾ ਕਿੱਦਾਂ? ਨਹੀਂ ਆ ਰਾਤ ਦਿੱਤੇ ਤਾਂ
ਲੈ ਡਰਪੋਕੜ ਫੂਸੜ ਫੂਸੜ,
ਮੈਨੂੰ ਕਹਿੰਦਾ ਸੀ ਨਾ, ਮੈਨੂੰ ਕਹਿੰਦਾ ਸੀ ਕਿ ਡਰਿਆ ਕਿ ਚੱਲ ਆ ਚੱਲੀਏ।
ਜਾ ਚੱਲ ਜਾ, ਗੂਰੇ ਲੈ ਜਾ ਇਹਨੂੰ ਥੱਲੇ, ਜਾ ਚੱਲ ਜਾ, ਚੱਲ ਜਾ। ਤੇ ਬਾਬੇ ਨਾ ਕਰਿਆ ਕਰੋ ਹਨਾ ਮੈਡੀਸਨ ਯੂਜ਼। ਤੇ ਮੈਡੀਸਨ Kabutar ਨੂੰ ਖਤਮ ਕਰ ਦਿੰਦਾ ਜਦੋਂ ਤੁਸੀਂ ਸਿੱਧੀ ਡਾਇਰੈਕਟ ਮੈਡੀਸਨ ਲਾਉਂਦੇ ਆ ਤਾਂ। Kabutar ਨੂੰ ਬਣੀਆਂ ਚੀਜ਼ਾਂ ਜਾਂ ਤੁਸੀਂ ਕੋਈ ਖਮੀਰੇ ਵਗੈਰਾ ਪਾ ਕੇ ਬਣਾਓ ਵੀ Kabutar 'ਚ ਲਾਈਟ ਜੀ ਮੈਡੀਸਨ ਲਾਓ ਜੇ ਲਾਉਣੀ ਅੱਵਲ ਤੇ ਮੈਂ ਰਿਕਮੈਂਡ ਨਹੀਂ ਕਰੂੰਗਾ, ਮੈਂ ਇਹੀ ਕਹੂੰਗਾ ਨਾ ਲਾਓ। ਜਿਹੜੇ ਨਵੇਂ ਬੰਦੇ ਆ ਉਹ ਕਹਿੰਦੇ ਆ ਵੀ ਚਲੋ ਇਹ ਨਾਲ ਹੀ ਜਿੱਤ ਲਈਏ ਜਾਂ ਪਤਾ ਨਹੀਂ ਇਹਦੇ ਨਾਲ ਹੀ ਜਿੱਤਦਾ, ਇਹਦੇ ਨਾਲ ਹੀ। ਵੀਰੇ Kabutar ਚੰਗਾ ਆ, ਘਰੇ ਵਧੀਆ ਉੱਡਦਾ, ਬਿਨਾਂ ਮੈਡੀਸਨ ਤੋਂ ਹੀ Kabutar ਜਿੱਤ ਜਾਣਾ। ਕਿਉਂਕਿ ਮੈਡੀਸਨ ਤੋਂ ਬਗੈਰ Kabutar ਜ਼ੋਰ ਮਾਰ ਜਾਂਦਾ, ਜਦੋਂ ਮੈਡੀਸਨ ਲਾ ਦਿੰਦੇ Kabutar ਖਤਮ ਹੋ ਜਾਂਦਾ ਤੇ ਉਹ ਜ਼ੋਰ ਲਾਉਣ ਜੋਗਾ ਸ਼ਾਮ ਨੂੰ ਰਹਿੰਦਾ ਹੀ ਨਹੀਂ।
ਜਿਹੜਾ ਸਾਦਾ ਸਿੰਪਲ Kabutar ਹੋਊਗਾ ਨਾ ਸੋਫੀ, ਉਹ ਜ਼ੋਰ ਮਾਰੂਗਾ। ਜੇ ਮੈਡੀਸਨ ਲਾਤੀ, ਉਹ ਜ਼ੋਰ ਨਹੀਂ ਮਾਰੂਗਾ। ਠੀਕ ਆ ਬਾਬਿਓ, ਸਾਰਾ ਕੁਝ ਸਾਂਭ ਸਫਾਈਆ ਦਿੱਤਾ ਤੇ ਗੁਰੂ ਘਰ ਪਾਠ ਵੀ ਹੋਣ ਲੱਗ ਪਿਆ। ਟਾਈਮ ਹੋ ਗਿਆ 7:30 ਦਾ। ਤੇ ਠੀਕ ਆ ਬਾਬੇ, ਜੇ ਵੀਡੀਓ ਵਧੀਆ ਲੱਗੀ ਤੇ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਮੈਂ ਸਾਰੇ ਵੀਰਾਂ ਦੇ ਕਮੈਂਟ ਪੜ੍ਹਦਾ ਹੁੰਦਾ ਆ। ਤੇ ਆ ਜਾਓ ਬਾਬਿਓ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ।